ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਬਲਬੀਰ ਸਿੰਘ।
ਕਿੱਥੋਂ ਆਏ ਹੋ?
ਮੈਂ ਨਰੂੜ ਤੋਂ ਆਇਆ ਜੀ।
ਅੱਛਾ ਜੀ, ਕੀ ਪ੍ਰੋਬਲਮ ਹੈ ਤੁਹਾਨੂੰ?
ਅਤੇ ਮੇਰੀ ਮੇਰੀ ਪ੍ਰੋਬਲਮ ਇੱਦਾਂ ਜੀ, ਮੈਂ ਸਾਊਦੀ ਅਰਬ ਦੇ ਵਿੱਚ ਟਰਾਲਾ ਚਲਾਉਂਦਾ ਅਤੇ ਮੇਰੀਆਂ ਪੈਰਾਂ ਤੋਂ ਲੈ ਕੇ ਲੱਕ ਤੱਕ ਜਾਣੀ ਨਾੜਾਂ ਦੀ ਬਲੋਕੇਜ ਹੋ ਗਈ ਪੂਰੀ, ਅਤੇ ਬਹੁਤ ਮੈਂ ਤੁਰ ਨਹੀਂ ਸੀ ਸਕਦਾ, ਅਤੇ ਜਾਣੀ ਹੁਣ ਪੰਦਰਾਂ ਵੀਹ ਦਿਨ ਤੋਂ ਠੀਕ ਆ ਅੱਗੇ ਨਾਲੋਂ। ਅਤੇ ਇੱਥੇ ਕੀ ਨਾਂ ਦਾ
ਹੁਣ ਤੁਸੀਂ ਦਵਾਈ ਕਿੱਥੋਂ ਖਾ ਰਹੇ ਹੋ? ਗੁਰੂ ਨਾਨਕ
ਨਰੂੜੇ ਹੀ ਹੈ ਜੀ ਡਿਸਪੈਂਸਰੀ, ਇਹ ਕੀ ਨਾਂ ਇਹਦਾ, ਗੁਰੂ ਨਾਨਕ ਹਾਂਜੀ ਹਾਂਜੀ।
ਚੈਰੀਟੇਬਲ ਡਿਸਪੈਂਸਰੀ। ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਇੱਥੋਂ ਦਵਾਈ ਖਾਂਦਿਆਂ ਨੂੰ?
ਅਤੇ ਬਸ ਪੰਦਰਾਂ ਕੁ ਦਿਨ ਹੀ ਹੋਏ ਆ ਜੀ। ਹਾਂਜੀ।
ਅੱਛਾ ਜੀ, ਕਿੰਨਾ ਕੁ ਫਰਕ ਹੈ ਤੁਹਾਨੂੰ?
ਫਰਕ ਮੈਂ ਤੁਰ ਕੇ ਅੱਜ ਆਪਣੇ ਘਰ ਤੋਂ ਇੱਥੇ ਆਇਆ ਦਵਾਈ ਲੈਣ, ਅਤੇ ਇੰਨਾ ਜਾਣੀ ਮੈਨੂੰ ਫਰਕ ਆ ਹੁਣ, ਜਾਣੀ ਮੈਂ ਤੁਰਦਾ ਮਾੜਾ ਮੋਟਾ, ਬਹਿੰਦਾ ਉੱਠਦਾ, ਠੀਕ ਠਾਕ ਆ।
ਡਿਸਪੈਂਸਰੀ। ਅੱਛਾ ਜੀ। ਠੀਕ ਹੈ।
ਹਾਂਜੀ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ।
ਅਤੇ।